જ્યાં કૃષ્ણ જન્મના પાવન કાક બાપુને એક પ્રખ્યાત રચના કે જે દરેક ભજનીએ ક્યાંક ને ક્યાંક યાદ કરી જશે ਮਾੜੀ ਤਰੀਕਤ ਲਾਜ ਨਾ ਮੈਨੀ ਕਮਾਣੀ ਰੇ ਨੰਦ ਰਾਣੀ ਤਰੰ ਇਹਦੀਆਂ ਅੰਗਣਾ ਰੇ ਜੀ ਮੋਦਿਕ ਹੈ ਮੁਕਤੀ ਮਦੀ ਤੇਰੇ ਹੁਕਮੇ ਬਣੇ ਅਦੀ ਦੇਵੀ ਮਖੀ ਮਾਦੀ ਤੇਰੇ ਹੁਕਮੇ ਬਣਿਆ ਦੀ ਹਾਦੀ ਬਾਪੁਰੇ ਬਧਾ ਨੂੰ ਤਾਰੂ ਜੁਨੇ ਬੇਟੋ ਰੇ ਏ ਮਤਾ ਜੀ ਤਰਾ ਇਹ ਦੀਆਂ ਅੰਗਣਾ ਰੇ ਜੀ ਮਾਡੀ ਤਾਰੀ ਕਿਟਲਾ ਏ ਜਨਮਨੀ ਰੇ ਕਮਾਣੀ ਏ ਨੰਦ ਰਾਣੀ ਤਾਰਾ ਏ ਆਂਗਣਾ ਦੀ ਕੇ ਉਹ ਭੇਲੀ ਜਣੀ ਨਾਰੀ ਅਲਖਮੀ અને લખમી લો રે એ જેને પ્રીતે રે એ ભરવા છે તારા પાણી દે હે માતાજી તારામ હે આંગણા રે દી તારીમાં કેટલા ਕਿ ਜਨ ਮਨੀਰੇ ਕਮਾਣੀ ਐ ਨੰਦ ਰਾਣੀ ਤਾਰਾਂ ਆਂਗਣਾ ਦੀ ਤੇ ਕਰਮ ਲਈ ਕੁਲੜੀ ਨੇ ਉਬੇਂਦ ਰਾਣੀ ਦੇ ਕਰਮ ਲਈ ਕੁਲੜੀ ਨੇ ਬੁਬਿੰਦ ਰਾਣੀ ਰੇ ਆ ਭਿਖਰੇ ਸਾਸੂਨੀ ਇਹ ਮੰਗੇ ਛੇ ਬ੍ਰਹਮਾਣੀ ਰੇ ਇਹ ਮਾਤਾ ਦੀ ਤਾਰਾ ਇਹ ਜਮਾਗਣਾ ਰੇ ਜੀ ਮਾੜੀ ਤਾਰੀ ਕਟਲਾ ਜਨਮ ਨੀਰੇ ਕਮਾਣੇ ਰੇ ਨੰਦ ਰਾਣੀ ਤਰਾਮ ਇਹ ਦੀਆਂ ਆਂਗਣਾ ਦੀ ਕਦੇ ਨਾ ਮੋਹਰੇ ਬੰਧੈ ਨਾ ਮਾਂ ਇਹ ਦੁਨੀਆ ਵਿਡਾਣੀ ਆ ਦੁਨੀਆ ਵਿਟਾਣੀ ਦੀ ਇਹ ਜੀਨੀ ਦੇ ਯੂਰੇ ਇਹ ਜਿਤਾਰੀ ਗੋੜੜੀਏ ਬੰਧਾਣੀ ਰੇ ਇਹ ਸੋਦਾ ਤਰਾਮ ਇਹਦੀ ਆਂਗਣਾ ਦੇ ਦੀ ਮੜੀ ਇਹਨਿੰਦੇ ਯੂਰੇ तारे दौर बंदाणी हे माता जी ताम जी मागारे जी के बेठी बैु जुग माड़ी चोपड़ा तूं बंदी बेठी जुग जुग माड़ी ਟੋਪੜਾ ਤੁਆਂਦੀ ਨੇ ਅਜ ਤਾਰੀ ਪਤੀ ਗਈ ਏ ਜੀ ਮਧੀਰੇ ਏ ਉਗਰਾਣੀ ਰੇ ਏ ਮਾਤਾ ਜੀ ਤਰਾਮ ਏ ਦੀਆਂ ਗਿਣਾ ਰੇ ਦੀ ਆ ਮਾੜੀ ਤਾਰੀ ਕਿੱਟ ਲਾਰੇ ਜਨਮ ਮੀਰੇ ਕਮਾਨੀ ਰੇ ਨੰਦ ਰਾਣੀ ਤਾਰਾਮ ਇਹ ਜੀ ਆਂ ਗਿਣਾ ਬੇਦੀ ਕੇ ਕਾਗਜ਼ ਤਾਰਾ ਫੜਿਆ ਮਾ ਿਰਮੇ ਅਡਵਾਣੋ ਦੀ ਕਗਜ਼ ਤਰ ਫੜਿਆ ਮਾ ਅਰਮੇ ਡਵਾਣੋ ਜੀ ਸਦੀ ਤਾਰੇ ਪਗਥਿਏ ਇਹ ਸਿਰ ਜੋ ਨਹੀਂ ਹੂੰ ਏਕ ਪਾਣੋ ਰੇ ਏ ਮਾਤਾ ਜੀ ਤਾਰਾ ਏ ਦੀ ਮਾਗਣਾ ਦੇ ਦੀ ਮੜੀ ਤਾਰੇ ਪਗਥਿਏ ਇਹ ਸਿਰ ਜਾਣੋ ਨਹੀਂ ਹੂੰ ਇਕ ਪਾਣੋ ਰੇ ਇਹ ਮਾਤਾ ਜੀ ਤਰਾ ਇਹ ਦੀ ਮਾ ਗਣਾ ਰੇ ਦੀ ਮਾ ਦੀ ਤਾਰੀ ਕਿੱਟ ਲਾਰੇ ਇਹ ਜਨਮਨੀ ਇਹ ਕਮਾਣੀ ਰੇ ਨੰਦ ਰਾਣੀ ਤਰਾ ਇਹ ਦੀ ਆ ਗਣਾ ਰੇ E di re ji koi to leto hu ko letonco.